ਤੁਹਾਡੇ ਤੋਂ ਜ਼ਮੀਨ ਲੈਣ ਲਈ ਯਤਨ ਇੰਨਾ ਹੋ ਰਿਹਾ ਹੈ, ਜ਼ੋਰ ਇੰਨਾ ਲੱਗਿਆ ਹੋਇਆ। ਕਿਉਂ? ਉਹ ਪਾਲਿਸੀ ਇਹ ਕਹਿੰਦੀ ਹੈ, WTO ਇਹ ਕਹਿੰਦਾ ਹੈ ਕਿ ਇਹਨਾਂ ਲੋਕਾਂ ਤੋਂ ਜ਼ਮੀਨ ਫੜੋ, ਇਹ ਕਾਰਪੋਰੇਟਸ ਨੂੰ ਦਿਓ, ਖੇਤੀ ਉਹ ਕਰਨ ਕੁਝ ਬੰਦੇ। ਜ਼ਮੀਨ ਦੀ ਇੱਜ਼ਤ ਆ, ਤੁਹਾਡੀ ਧੀ ਦੀ ਇੱਜ਼ਤ ਆ ਜਿਹੜੀ, ਉਹ ਜ਼ਮੀਨ ਦੀ ਕੀਮਤ ਆ ਸਰਦਾਰੋ, ਉਹਦੇ ਤੇ ਪਹਿਰਾ ਦਿਓ। ਤੁਸੀਂ ਵਿਆਹ 'ਚ ਜਾਂਦੇ ਹੋ, ਆਰਕੈਸਟਰਾ ਨੱਚਦੀਆਂ ਹੁੰਦੀਆਂ, ਧੀ ਵੀ ਨਾਲ ਹੈ, ਨੂੰਹ ਵੀ ਨਾਲ ਹੈ, ਸਾਡੀ ਮਾਂ ਵੀ ਨਾਲ ਹੈ, ਸਾਡੀ ਦਾਦੀ ਵੀ ਨਾਲ ਹੈ, ਸਾਡੀ ਭੈਣ ਵੀ ਨਾਲ ਹੈ। ਤੇ ਉੱਥੇ ਫਿਰ ਆਰਕੈਸਟਰਾ ਜਦੋਂ ਨੱਚਦੀਆਂ ਤੇ ਗੰਦੇ ਗਾਣੇ ਲੱਗਦੇ ਆ, ਉਦੋਂ ਸ਼ਰਮ ਨਹੀਂ ਆਈ ਕਦੇ? ਦੱਸਿਓ, ਬੋਲੋ ਯਾਰ, ਇੰਨੇ ਬੇਸ਼ਰਮ ਹੋ ਜਾਂਦੇ ਆ ਉਦੋਂ ਅਸੀਂ। ਉੱਥੇ ਕੋਈ ਸ਼ਰਮ ਨਹੀਂ, ਲੇਕਿਨ ਆਪਦੇ ਹੱਕਾਂ ਦੀ ਰਾਖੀ ਦੇ ਲਈ ਜੇ ਉਹ ਲੜਾਈ ਲੜਨ ਦੇ ਮੈਦਾਨ ਚ ਆਉਂਦੀਆਂ ਤੇ ਸਾਡੀ ਸ਼ਰਮ ਹੈ। ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਹੈ, ਉਹ ਭਾਈ ਜਿਹੜਾ ਲੈਂਡ ਐਕੁਜ, ਹਾਲਾਂਕਿ ਅਸੀਂ ਅਭਿਮਨੂ ਨੇ ਗੱਲ ਕਹੀ ਹੈ, ਅਸੀਂ ਜ਼ਮੀਨ ਇੱਕ ਮਰਲਾ ਵੀ ਦੇਣ ਦੇ ਹੱਕ 'ਚ ਨਹੀਂ ਆ। ਕਿਤੇ ਨਾ ਸੋਚ ਲੈਣ ਕਿ ਡੱਲੇਵਾਲ ਉੱਥੇ ਕਹਿ ਗਿਆ ਕਿ ਲੈਂਡ ਪੂਲਿੰਗ ਨਾਲੋਂ ਲੈਂਡ ਐਕੁਜੀਸ਼ਨ ਐਕਟ ਚੰਗਾ ਹੈ। ਇਹ ਨਹੀਂ ਹੈ। ਮੇਰਾ ਗੱਲ ਕਰਨ ਦਾ ਮਤਲਬ ਕੀ ਹੈ ਕਿ ਲੈਂਡ, ਜੇਕਰ ਤੁਸੀਂ ਲੋਕਾਂ ਨੂੰ ਕਰੋੜਪਤੀ ਬਣਾਉਣਾ ਹੈ, ਸੱਚੀਓ ਇਮਾਨਦਾਰ ਹੋ, ਤਾਂ ਭਾਈ ਤੁਸੀਂ ਇਹ ਕਹੋ ਕਿ ਲਓ ਵੀ ਸਰਦਾਰੋ, ਆ ਤੁਹਾਡੇ ਇੱਥੇ ਅਸੀਂ ਇੱਕ ਅਰਬਨ ਅਸਟੇਟ ਬਣਾਉਣਾ ਚਾਹੁੰਦੇ ਆ, ਤੁਹਾਡੀ ਜ਼ਮੀਨ ਹੈ, ਇੱਥੇ ਆ ਤੁਹਾਨੂੰ ਸੜਕ ਬਣਾ ਕੇ ਦਿੰਨੇ ਆ, ਆ ਤੁਹਾਨੂੰ ਇੱਥੇ ਅਸੀਂ ਸੀਵਰੇਜ ਪਾ ਕੇ ਦਿੰਨੇ ਆ, ਇੱਥੋਂ ਦੀ ਤੁਹਾਨੂੰ ਅਸੀਂ ਪਾਣੀ ਦੀ ਸਪਲਾਈ ਦਿੰਨੇ ਆ। ਇਹਦੀ ਜਗ੍ਹਾ ਨੂੰ ਤੁਸੀਂ ਹੁਣ ਖੇਤੀ ਕਰਨੀ ਛੱਡ ਕੇ ਇਹ ਜਗ੍ਹਾ ਦੇ ਪਲਾਟ ਕੱਟ ਕੱਟ ਕੇ ਵੇਚੋ ਤੇ ਇਹਨਾਂ ਪਲਾਟਾਂ ਦੇ ਵਿੱਚ ਆਬਾਦੀ ਹੋਏਗੀ, ਤੁਹਾਨੂੰ ਪੈਸੇ ਵੱਟੇ ਜਾਣਗੇ। ਤਾਂ ਫਿਰ ਤਾਂ ਮੰਨ ਲਈਏ ਨਾ ਵੀ ਕਿਸਾਨ ਨੂੰ ਆਬਾਦ ਕਰਦੇ ਹੋ। ਤੁਸੀਂ ਕੀ ਕਰਦੇ ਹੋ? ਸਾਡੇ ਕੋਲੋਂ 1 ਏਕੜ ਲੈ ਕੇ, ਪਿਆਰੇ ਦੋਸਤੋ, ਦੇਖੋ ਠੱਗੀ ਕਿੱਡੀ ਵੱਡੀ, ਮੈਂ ਠੱਗੀ ਨਹੀਂ ਕਹਿੰਦਾ, ਇਦੂੰ ਵੀ ਗਾਂਹ ਜੇ ਗੱਲ ਕਵਾਂ, ਸਾਨੂੰ ਲੁੱਟਿਆ ਜਾ ਰਿਹਾ ਹੈ, ਸਾਡੇ ਡਾਕਾ ਵੱਜ ਰਿਹਾ ਹੈ। ਲੈਣਾ ਕਿੱਲਾ ਹੈ, ਕਿੱਲੇ ਦੇ ਵਿੱਚ 4840 ਗਜ ਹੁੰਦੇ ਨੇ ਤੇ ਦੇਣਾ ਵਾਪਸ ਕਿੰਨਾ ਹੈ? 1200 ਗਜ। ਉਹ ਭਾਈ 1200 ਗਜ ਵਾਪਸ ਦੇਣਾ ਹੈ, 3600 ਗਜ ਭਗਵੰਤ ਮਾਨ ਸਿਆਂ ਉਹ ਮੁਫਤ ਹੀ ਲੈਣ ਲੱਗਿਆ ਹੈ। ਉਹ ਪੰਜਾਬ ਦਿਆ ਰਾਖਿਆ, ਉਹ ਇੱਕ ਜੱਟ ਦਿਆ ਪੁੱਤਾ, ਇਹ ਕੀ ਕਰਨ ਲੱਗਿਆ ਹੈ? ਮੁਫਤ ਦੇ ਵਿੱਚ ਇਹਨਾਂ ਦੀ 3600 ਗਜ ਜ਼ਮੀਨ ਲੈ ਕੇ ਤੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਲੱਗਿਆ। ਇਹ ਤੇਰਾ ਪੰਜਾਬ ਪ੍ਰਸਤੀ ਹੈ? ਇਹ ਤੇਰਾ ਪੰਜਾਬ ਦੇ ਲੋਕਾਂ ਨਾਲ ਤੇ ਕਿਸਾਨਾਂ ਨਾਲ ਪਿਆਰ ਹੈ? ਇਹ ਨਿਰਾ ਧੋਖਾ ਹੋ ਰਿਹਾ ਭਰਾਵੋ। ਇੱਕ ਗੱਲ ਹੋਰ ਜਿਹੜੀ ਇਹ ਕਹਿੰਦੇ ਨੇ, ਦੱਸਦੇ ਨਹੀਂ, ਹੋਰ ਗੱਲਾਂ ਬਹੁਤ ਕਹਿੰਦੇ ਨੇ, ਇੱਕੋ ਹੀ ਗੱਲ ਦਾ ਡੌਰੂ ਵਜਾਈ ਜਾਂਦੇ ਐ ਕਿ ਜੀ ਇਹ ਕਰੋੜਾਂ ਰੁਪਈਆ ਵੱਟਿਆ ਜਾਣਾ ਹੈ। ਮੈਂ ਇਹਨੂੰ ਕਹਿਣਾ ਕਿ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਉਹਦੇ ਵਿੱਚ ਇਹ ਗੱਲ ਲਿਖੀ ਹੈ ਕਿ ਮਾਰਕੀਟ ਰੇਟ ਜਾਂ ਕਲੈਕਟਰ ਰੇਟ ਜਿਹੜਾ ਉੱਪਰ ਹੈ, ਜਿਹੜਾ ਵੱਧ ਹੈ, ਉਹਨੂੰ ਆਧਾਰ ਬਣਾ ਕੇ 4 ਗੁਣਾ ਰੁਪਈਏ ਦੇ ਕੇ ਤੁਸੀਂ ਜ਼ਮੀਨ ਅਕਵਾਇਰ ਕਰ ਸਕਦੇ ਹੋ। ਉਹਦੇ 'ਚ ਇਹ ਕਿਹਾ ਹੈ। ਉਹ ਭਾਈ, ਜਿਹੜੇ ਲੋਕਾਂ ਦੀ ਇੱਥੇ ਫਿਰ ਕਰੋੜ ਕਰੋੜ ਦੇ ਰੇਟ ਦੀ ਹੈ, ਓਏ ਉਹਨੂੰ ਤਾਂ 4 ਕਰੋੜ ਵੈਸੇ ਹੀ ਬਣਦਾ, ਤੂੰ ਕਿੰਨਾ ਕੁ ਅਮੀਰ ਕਰਤਾ ਉਹਨੂੰ? ਕਿਸੇ ਕਿਸਾਨ ਦੀ 2 ਕਿੱਲੇ ਜ਼ਮੀਨ ਹੈ, ਦੋ ਦੀ 2 ਕਿੱਲੇ ਉਹਨੇ ਲੈਂਡ ਪੂਲਿੰਗ ਦੇ ਵਿੱਚ ਤੁਹਾਨੂੰ ਦੇਤੀ। ਪਹਿਲਾਂ ਤਾਂ ਦੋਵੇਂ ਦੇ ਦੋਵੇਂ ਕਿੱਲੇ ਲੈਣੇ ਆ ਨਾ, ਫੇਰ ਪਲਾਟ ਦੇਣਾ ਹੈ। ਹੁਣ ਸਵਾਲ ਇਹ ਹੈ ਕਿ ਤੁਸੀਂ ਉਹਨੂੰ ਤਾਂ ਲਿਆਂਤਾ ਸੜਕ ਤੇ, ਉਹ ਕਰਨ ਲਾਤਾ ਦਿਹਾੜੀਆਂ, ਉਹ ਕਰਨ ਲਾਤਾ ਮਜ਼ਦੂਰੀ, ਉਹਦੀ ਜ਼ਮੀਨ ਦਾ ਨਾ ਕਰਜ਼ਾ ਚੱਕ ਸਕਦਾ ਹੈ, ਨਾ ਉਹ ਜ਼ਮੀਨ ਦੇ ਉਹਨੂੰ ਵੇਚ ਸਕਦਾ ਹੈ। ਹੁਣ ਐ ਦੱਸਿਓ ਕਿ ਜਿਹੜਾ ਫਿਰ ਡਿਵੈਲਪਮੈਂਟ ਚਾਰਜੇਸ ਤੁਸੀਂ 60% ਲੈਣਾ, ਲਗਭਗ ਇੱਕ ਕਿੱਲੇ ਮਗਰ 2 ਕਰੋੜ ਰੁਪਈਆ ਲੈਣਾ ਜਿਹੜਾ ਤੁਸੀਂ, ਉਹ ਕਿੱਥੋਂ ਭਰੇਗਾ ਬਈ? ਸੋਚੋ ਖਾਂ ਭਲਾ। ਕਿਸਾਨ ਕੋਲ ਉਹ ਪੈਸੇ ਹੀ ਨਹੀਂ ਹੋਣੇ। ਉਹ ਜਦੋਂ ਪੈਸੇ ਨਾ ਹੋਏ, ਉਹ ਪੈਸੇ ਭਰ ਨਹੀਂ ਸਕੇਗਾ। ਉਹ ਕਹਿਣਗੇ, ਤੁਹਾਨੂੰ ਡੌਰੂ ਖੜਕਾਉਣਗੇ ਕਿ ਲੈ ਲਓ ਭਾਈ, ਆ ਤੁਹਾਡਾ ਪਲਾਟ ਦੇਣੇ ਆ, ਤੁਸੀਂ ਪੈਸੇ ਭਰੋ, 60% ਦੇ ਹਿਸਾਬ ਨਾਲ ਤਾਂ ਲੈ ਲਓ। ਨਾ ਕਿਸੇ ਕੋਲੇ 60% ਰੁਪਏ ਹਿਸਾਬ ਨਾਲ ਭਰਨ ਲਈ ਪੈਸੇ ਹੋਣ ਤੇ ਨਾ ਉਹ ਪਲਾਟ ਲਿਆ ਜਾਣਾ। ਇਸ ਤੋਂ ਅਗਲੀ ਗੱਲ ਇੱਕ ਹੋਰ ਦੇਖਿਓ। ਉਹ ਭਾਈ, ਜਦੋਂ ਮੈਂ ਪਹਿਲਾਂ ਜਿਹੜੀ ਬੇਨਤੀ ਕੀਤੀ ਹੈ, ਉਹ ਲੁੱਟ ਤਾਂ ਤੁਸੀਂ ਪਹਿਲਾਂ ਹੀ ਲਿਆ, ਰਿਹਾ ਤਾਂ ਉਹਦੇ ਪੱਲੇ ਕੱਖ ਹੈ ਨਹੀਂ। ਤਾਂ ਉਹ ਬੰਦੇ ਨੂੰ ਅਗਲਾ ਦੇਖੋ ਲੈਂਡ ਪੂਲਿੰਗ ਦੇ ਵਿੱਚ ਪਾਲਿਸੀ 'ਚ ਕੀ ਲੈ ਕੇ ਆਉਂਦੇ ਆ। ਕਹਿੰਦੇ ਜੇਕਰ ਆ ਤੁਸੀਂ ਜਿਹੜਾ ਮੋਹਾਲੀ ਵਾਲੇ ਆ ਨਾ, ਜਾ ਕੇ ਤੈਨੂੰ ਮਾੜਾ ਜਿਹਾ ਗੇੜਾ ਮਾਰ ਲਿਓ, ਇਹਨਾਂ ਪਿੰਡਾਂ ਵਾਲੇ ਲੋਕ ਵੀ ਦੇਖਿਓ ਉਹਨਾਂ ਦਾ ਹਾਲ ਕੀ ਹੈ। ਉਹ ਕਹਿੰਦੇ, ਸਾਨੂੰ ਕਹਿੰਦੇ ਆ ਕਿ ਜੇਕਰ ਤੁਸੀਂ ਇੱਥੇ ਕੰਸਟਰਕਸ਼ਨ ਨਹੀਂ ਕਰਦੇ ਇਸ ਜਗ੍ਹਾ ਤੇ ਜਿਹੜੀ ਤੁਹਾਨੂੰ ਪਲਾਟ ਕੱਟ ਕੇ ਦਿੱਤਾ ਹੈ, ਹਰ ਰੋਜ਼ ਦਾ ਤੁਹਾਨੂੰ 500 ਰੁਪਈਆ ਉਹਦਾ ਪੈਨਲਟੀ ਪਏਗੀ। ਮਹੀਨੇ ਦੀ ਕਿੰਨੀ ਪੈਗੀ? 15,000।
ਸਾਲ ਦੀ ਕਿੰਨੀ ਹੋ ਗਈ? 1,80,000। 1,80,000 ਰੁਪਈਆ ਪੈਨਲਟੀ ਸਾਲ ਦੀ ਪੈਣੀ ਹੈ। ਤੇ ਦੱਸੋ, ਪਰ ਸਾਲ ਬਾਅਦ, 2 ਸਾਲ ਬਾਅਦ ਜਦੋਂ ਉਹਨੇ ਵਿਚਾਰੇ ਨੇ ਕਰਨੀਆਂ ਹੀ ਦਿਹਾੜੀਆਂ ਹੈ, ਉਹਦੇ ਕੋਲੇ ਉੱਥੇ ਮਕਾਨ ਬਣਾਉਣ ਨੂੰ, ਕੋਈ ਦੁਕਾਨ ਬਣਾਉਣ ਨੂੰ ਪੈਸਾ ਹੀ ਕੋਈ ਨਹੀਂ, ਤਾਂ ਬਚੂਗਾ ਕਿਵੇਂ? ਕਿਹੜੇ ਤਰੀਕੇ ਨਾਲ ਉਹਦੇ ਉੱਤੇ ਉਹ ਕੰਸਟਰਕਸ਼ਨ ਕਰ ਲੂਗਾ? ਨਹੀਂ ਹੋਣੀ। ਸਾਰੇ ਦੇ ਸਾਰੇ ਉਹ ਪੈਸਿਆਂ 'ਚ, ਉਹਨਾਂ 'ਚ, ਉਸ ਪੈਨਲਟੀਆਂ 'ਚ ਉਹ ਪਲਾਟ ਫੇਰ ਜਾਣੇ ਆ। ਠੱਗੀ ਤਾਂ ਸਾਡੇ ਨਾਲ ਆ ਹੈ। ਤੁਹਾਡੇ ਤੋਂ ਜ਼ਮੀਨ ਲੈਣ ਲਈ ਯਤਨ ਇੰਨਾ ਹੋ ਰਿਹਾ ਹੈ, ਜ਼ੋਰ ਇੰਨਾ ਲੱਗਿਆ ਹੋਇਆ। ਕਿਉਂ? ਉਹ ਪਾਲਿਸੀ ਇਹ ਕਹਿੰਦੀ ਹੈ, WTO ਇਹ ਕਹਿੰਦਾ ਹੈ ਕਿ ਇਹਨਾਂ ਲੋਕਾਂ ਤੋਂ ਜ਼ਮੀਨ ਫੜੋ, ਇਹ ਕਾਰਪੋਰੇਟਸ ਨੂੰ ਦਿਓ, ਖੇਤੀ ਉਹ ਕਰਨ ਕੁਝ ਬੰਦੇ, ਇਹ ਸਾਰੇ ਦੇ ਸਾਰੇ ਜਿਹੜੇ ਬੰਦੇ ਐ, ਇਹ ਜਾ ਕੇ ਮਜ਼ਦੂਰ ਬਣ ਕੇ ਮਜ਼ਦੂਰੀ ਕਰਨ। ਜਿਹੜੇ 60% ਹੱਥ ਖੇਤੀ ਕਰਨ ਵਾਲਿਓ, ਭੈਣੋ ਸੁਣਿਓ ਧਿਆਨ ਨਾਲ, ਸਰਦਾਰੋ ਸੁਣਿਓ, ਆ ਜਿੰਨੀਆਂ ਕੁ ਆਈਆਂ ਨੇ ਇਹਨਾਂ ਦੀ ਵੀ ਇੱਜ਼ਤ ਹੈ, ਇਹ ਵੀ ਇੱਜ਼ਤ ਵਾਲੀਆਂ ਨੇ। ਤੁਹਾਨੂੰ ਜਦੋਂ ਕਹਿੰਦੇ ਆ ਕਿ ਬੀਬੀਆਂ ਲੈ ਕੇ ਆਓ, ਅਗਰ ਬੀਬੀਆਂ ਹੁੰਦੀਆਂ ਇੱਥੇ ਤੁਹਾਡੀ ਗਿਣਤੀ ਡਬਲ ਹੋਣੀ ਸੀ। ਕੱਲਾ ਇੱਥੇ ਨਹੀਂ ਗੱਲ ਮੁੱਕਦੀ, ਸਰਕਾਰ ਤੱਕ ਇਹ ਮੈਸੇਜ ਜਾਣਾ ਸੀ ਕਿ ਪਰਿਵਾਰਾਂ ਦੇ ਪਰਿਵਾਰ ਮੈਦਾਨ 'ਚ ਉਤਰ ਖੜੇ ਨੇ, ਬੀਬੀਆਂ ਵੀ ਮੈਦਾਨ 'ਚ ਆ ਗਈਆਂ। ਤੁਸੀਂ ਕੀ ਸੋਚਦੇ ਹੋ? ਨਾ ਜੀ, ਬੁੜੀਆਂ ਨੂੰ ਤਾਂ ਨਹੀਂ ਲਿਜਾਇਆ ਜਾਣਾ। ਕਿਉਂ? ਉੱਥੇ ਪਤਾ ਨਹੀਂ ਕਿੰਨੀ ਤਰ੍ਹਾਂ ਦੇ ਲੋਕ ਆ। ਓਏ ਆ ਸਾਡੇ ਹੀ ਨੇ ਸਾਰੇ, ਆ ਕਿਹਦੀਆਂ ਨੇ? ਇਹ ਵੀ ਆਪਣੀਆਂ ਨੇ। ਇੱਕ ਮੈਨੂੰ ਐਂ ਦੱਸਿਓ, ਬੜੀ ਅਣਖ ਦੀ ਗੱਲ ਕਰਦੇ ਹੋ, ਬੜੀ ਇੱਜ਼ਤ ਦੀ ਗੱਲ ਕਰਦੇ ਹੋ, ਆ ਅਣਖ ਦੀ ਗੱਲ ਹੈ ਨਾ ਵੀ ਨਾ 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 ਬੁੜੀਆਂ ਤਾਂ ਨਹੀਂ ਬਾਹਰ ਕੱਢਣੀਆਂ, ਅਣਖ ਦੀ ਗੱਲ ਹੈ ਨਾ? ਕੀ ਖਿਆਲ ਹੈ ਦੱਸਿਓ?